ਇੱਥੇ ਹੀ ਨਹੀਂ, ਇੰਗਲੈਂਡ ਦੇ ਵਿੱਚੋਂ ਨਾ ਇੱਕ ਅਖਬਾਰ ਨਿਕਲਦੀ ਹੁੰਦੀ ਸੀ ਟਿੱਟ ਬਿਟਸ। ਉਸ ਅਖਬਾਰ ਨੇ ਕਿਸੇ ਟਾਈਮ ਦੁਨੀਆ ਦੇ ਸੌ ਮਹਾਨ ਜਰਨੈਲਾਂ ਦੀ ਲਿਸਟ ਬਣਾਈ ਸੀ ਤੇ ਤੁਸੀਂ ਹੈਰਾਨ ਹੋਵੋਗੇ, ਉਹਨਾਂ ਨੇ ਦੁਨੀਆ ਦੇ ਸੌ ਮਹਾਨ ਜਰਨੈਲਾਂ ਦੇ ਵਿੱਚੋਂ ਵੀ ਐਸੇ ਮੁੰਡੇ ਨੂੰ ਇੱਕ ਨੰਬਰ ਤੇ ਰੱਖਿਆ ਸੀ ਜਿਸ ਮੁੰਡੇ ਦਾ ਬਾਪ ਕਦੀ ਮਰ ਚੁੱਕਾ ਸੀ ਤੇ ਸ਼ੇਰੇ ਪੰਜਾਬ ਦੇ ਸਾਹਮਣੇ ਖਲੋਤਾ ਸੀ। ਹੁਣ ਤੁਸੀਂ ਆਖੋਗੇ ਉਹ ਹੈ ਕੌਣ? ਉਸ ਮੁੰਡੇ ਨੇ ਆਪਣਾ ਨਾਂ ਦੱਸਿਆ ਜੀ, ਮੇਰਾ ਨਾਮ ਆ ਹਰੀ ਸਿੰਘ, ਮੇਰਾ ਨਾਮ ਆ ਹਰੀ ਸਿੰਘ। ਉਹ ਨਲੂਆ ਕਦੋਂ ਬਣਿਆ? ਜਦੋਂ ਉਹਨੇ ਆਪਣੇ ਹੱਥਾਂ ਦੇ ਨਾਲ ਸ਼ੇਰ ਜਬਾੜਿਆਂ ਤੋਂ ਪਾੜਿਆ ਸੀ। ਰਾਜਾ ਨਲ ਹੋਇਆ ਵਾ ਜਿਹਨੇ ਹੱਥਾਂ ਨਾਲ ਸ਼ੇਰ ਦਾ ਸ਼ਿਕਾਰ ਕੀਤਾ ਸੀ। ਅੱਜ ਵੀ ਕੋਈ ਬੰਦਾ ਭਲਵਾਨੀ ਚ ਉਤਰੇ ਨਾ, ਨਵਾਂ ਨਵਾਂ ਮੁੰਡਾ ਤੁਹਾਡੇ ਪਿੰਡ ਚੋਂ ਮੰਨ ਲਓ ਕੋਈ ਭਲਵਾਨੀ ਚ ਉਤਰੇ, ਤੇ ਵੱਡੇ ਬੰਦੇ ਕਈ ਵਾਰੀ ਟੀਚਰ ਕਰਕੇ ਕਹਿ ਦਿੰਦੇ ਬਹਿ ਜਾ ਬਹਿ ਜਾ, ਤੂੰ ਵੱਡਾ ਦਾਰਾ ਸੋਂ ਬਣਿਆ ਫਿਰਦਾ, ਤੂੰ ਵੱਡਾ ਗੋਪੀ ਫਰੰਦੀਪੁਰੀਆ ਬਣਿਆ ਫਿਰਦਾ। ਆਪਾਂ ਵੱਡੇ ਬੰਦੇ ਨਾਲ ਤਸ਼ਬੀਹ ਦੇ ਦਿੰਦੇ ਨਾ ਕਈ ਵਾਰੀ। ਨਵੇਂ ਨਵੇਂ ਮੁੰਡੇ ਜਦੋਂ ਬੈਟ ਬਾਲ ਖੇਡਦੇ ਹੁੰਦੇ ਨਾ ਗਰਾਊਂਡਾਂ ਜਾ ਕੇ, ਤੇ ਬਜ਼ੁਰਗਾਂ ਨੇ ਵੈਸੇ ਥਾਪੜਾ ਮਾਰ ਕੇ ਕਰਨਾ, ਉਹ ਬਹਿ ਜਾ ਤੂੰ ਵੱਡਾ ਗਵਾਸਕਰ ਬਣਿਆ ਫਿਰਦਾ, ਬੈਟ ਲੈ ਕੇ ਤੁਰ ਪਿਆ। ਇਸੇ ਤਰ੍ਹਾਂ ਹੁੰਦਾ ਜਦੋਂ ਕੋਈ ਨਵਾਂ ਬੰਦਾ ਸਟਾਰਟ ਹੁੰਦਾ, ਕਈ ਵਾਰੀ ਆਪਾਂ ਟੀਚਰ ਕਰਕੇ ਉਹਨੂੰ ਕਹਿੰਦੇ ਤੂੰ ਵੱਡਾ ਫਲਾਣਾ ਸੋ ਬਣਿਆ ਫਿਰਦਾ। ਹਰੀ ਸਿੰਘ ਨੇ ਸ਼ੁਰੂ ਵਿੱਚ ਸ਼ੇਰ ਮਾਰਿਆ ਤੇ ਸ਼ੇਰ ਦਾ ਸ਼ਿਕਾਰ ਹੱਥਾਂ ਨਾਲ ਕੀਤਾ ਸੀ ਰਾਜੇ ਨਲ ਨੇ, ਤੇ ਇਸ ਮੁੰਡੇ ਦਾ ਨਾਂ ਲੋਕਾਂ ਨੇ ਰੱਖ ਦਿੱਤਾ ਹਰੀ ਸਿੰਘ ਨਲਵਾ, ਵੀ ਰਾਜੇ ਨਲ ਵਰਗਾ। ਉਹ ਨਲਵਾ ਬਦਲਦਾ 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 ਅੱਜ ਦੀ ਡੇਟ ਅੰਦਰ ਜਿਹਨੂੰ ਤੁਸੀਂ ਹਰੀ ਸਿੰਘ ਨਲੂਆ ਕਹਿੰਦੇ ਹੋ, ਨਲੂਏ ਦਾ ਮਤਲਬ ਹੁੰਦਾ ਵਾ ਹੱਥਾਂ ਨਾਲ ਸ਼ੇਰ ਦੇ ਜਬਾੜੇ ਪਾੜਨ ਵਾਲਾ ਬੰਦਾ। ਇਹ ਉਹੋ ਹੀ ਮੁੰਡਾ ਵਾ ਜਿਸ ਮੁੰਡੇ ਦਾ ਬਾਪ ਚੜ੍ਹਾਈ ਕਰ ਗਿਆ ਸੀ ਤੇ ਮਾਂ ਨੇ ਮਾਮਿਆਂ ਦੇ ਬੂਹੇ ਲਿਆ ਕੇ ਉਹ ਮੁੰਡਾ ਪਾਲਿਆ ਸੀ। ਇੰਨੀ ਤਰੱਕੀ ਬੰਦੇ ਦੀ ਜ਼ਿੰਦਗੀ ਚ ਹੋਣੀ ਚਾਹੀਦੀ ਆ। ਜਿਹੜਾ ਬੰਦਾ ਆਪਣੇ ਮਾਂ-ਬਾਪ ਦੀ ਆਹ ਕਦਰ ਕਰਦਾ ਨਾ ਵੀ ਸਾਡਾ ਪਿਓ ਨਹੀਂ ਸੀ ਸਿਰ ਤੇ ਹੈਗਾ ਤੇ ਔਖੇ ਟਾਈਮ ਸਾਡੀ ਮਾਂ ਨੇ ਕਿੱਦਾਂ ਪਾਲਿਆ, ਯਾਦ ਰੱਖੋ ਉਹ ਬੰਦੇ ਦੁਨੀਆ ਤੇ ਕਦੀ ਹਾਰ ਨਹੀਂ ਕਰਦੇ। ਤੇ ਇਹ ਨਹੀਂ ਵੀ ਮਾੜੇ ਜੇ ਪੈਰ ਲੱਗੇ ਨਹੀਂ ਤੇ ਉੱਠੇ ਉੱਠਦਿਆਂ ਕਹਿ ਤਾ ਮਾਂ ਨੂੰ ਜਾ ਕੇ, ਜਾ ਬੁੱਢੀਏ ਤੂੰ ਮੇਰੇ ਲਈ ਕੀਤਾ ਕੀ ਆ, ਜਾ ਪਾਪਾ ਤੂੰ ਮੇਰੇ ਲਈ ਕੀਤਾ ਕੀ ਆ। ਨਿਰਾ ਪਾਪ ਖੱਟਣ ਡਏ ਲੋਕੀ, ਕਹਿ ਦਿੰਦੇ ਲੋਕੀ ਇੱਥੇ ਚੰਗੇ ਭਲੇ, ਨਹੀਂ ਘਰੋਂ ਖਰਚਾ ਪੂਰਾ ਹੁੰਦਾ, ਨਹੀਂ ਮੋਟਰਸਾਈਕਲ 'ਚ ਤੇਲ ਪੈਂਦਾ, ਉਹ ਜਾਓ ਜਾਓ ਤੁਸੀਂ ਕੀਤਾ ਕੀ ਮੇਰੇ ਲਈ, ਤੇਰੇ ਕੋਲ ਤੇਲ ਪਾਉਣ ਜੋਗੇ ਪੈਸੇ ਨਹੀਂ ਹੈਗੇ। ਰੂਹ ਦੁਖਦੀ ਉਸ ਮਾਂ।